ਵੀ ਲੈ ਜਾ, ਤਸੱਲੀ ਜੀ ਲੈ ਸੂਣ ਵਾਲੀ ਨੇ। ਉਹ ਹੁਣ ਇਹਨੂੰ ਕਹਿੰਦਾ ਆ ਲੈ ਜਾਓ ਬਾਈ, PENDU KITTA Tungwali ਬੱਚਾ ਹਜ਼ਾਰ ਲਾ ਕੇ ਜਾਰੇ। ਇਹ ਬੰਦਾ ਨਾ ਕੋਈ ਦੀ ਨਾ ਕਰਨਾ, ਊਂ ਤਾਂ ਇਹ ਲੈਣੀ ਆ ਲੈ ਜਾ ਸਕਦਾ। ਬਸ ਫਿਰ ਇੱਧਰ ਨੂੰ ਆ ਜਾ ਬਾਬੇ, ਦਿਖਾਈ ਬੱਕਰੀ।
ਹਾਂ,
ਤੂੰ ਵੜ ਅੰਦਰ ਵੜ।
ਮੈਂ ਤਾਂ ਵੜ ਜਾਊ, ਤੂੰ ਵੜ।
ਚੱਲ ਚੱਲ ਤੂੰ, ਤੂੰ ਤਾਂ ਚੱਲ ਚੱਲ।
ਚੱਲ ਆ, ਮੈਂ ਵੀ ਚੱਲਦਾ, ਚੱਲ ਚੱਲ ਬਾਈ ਨੂੰ ਵੜ।
ਪਸੰਦ ਆਊ ਤਾਂ ਨਹੀਂ, ਇਹ ਵੀ ਮੇਰੇ ਤਾਏ ਦਾ ਮੁੰਡਾ ਨਹੀਂ ਹੈਗਾ। ਹਾਂ ਕਿਉਂ ਜੀ, ਮੰਡੀ ਸਾਰੀ ਮਿੱਤਰ ਨੇ, ਸਾਰੀ ਦੁਸ਼ਮਣ ਨੇ। ਹਾਂ ਆਪਾਂ ਕੱਚਾ ਕੰਮ ਨਹੀਂ ਕਰਦੇ, ਸਾਨੂੰ ਕੋਈ ਫਰਕ ਨਹੀਂ ਪੈਂਦਾ, ਇੱਕ ਦਿਹਾੜੀ ਨਹੀਂ ਲੱਗੂਗੀ ਸਾਡੀ,
ਫੜੀ ਓਏ ਬੱਕਰੀ ਨੂੰ ਫੜ ਲਾ।
ਰਾਜੂ ਬਾਈ ਉਧਰ ਆਏ ਸਾਹਮਣੇ।
ਤੁਹਾਡੀਆਂ ਤਾਂ ਰੋਜ਼ ਦਿਹਾੜੀਆਂ ਲੱਗਦੀਆਂ ਨੇ। ਹਾਂ ਦਿਖਾ ਬਈ ਜਗਦੀਸ਼। ਨਹੀਂ ਫਿਰ ਕੋਈ ਸੂਣ ਵਾਲੀ ਲੈ ਜੀ, ਉਹਦੇ 'ਚ ਤਾਂ ਕੋਈ ਖੋਟ ਹੀ ਨਹੀਂ, ਗਾਂ ਤੇਰੀ ਕਿਸਮਤ ਝਗੜੂ। ਕਿਉਂ ਜੀ? ਹਾਂ
ਖੁਰਲੀ ਪਰੇ ਨੂੰ ਖਿੱਚ ਯਾਰ ਤੇਰੇ ਕੰਨੇ। ਆ ਲੈ,
ਦੰਦ ਦਿਖਾਈ ਬਈ ਇਹਦੇ,
ਬੱਚੇ ਫੜ।
ਬੱਚੇ ਫਾਲੀ ਬਈ ਉਹ ਪਰਾਂ।
ਆ ਲੈ,
ਲੈ ਚਾਰ ਦੰਦ ਹੈ ਬਾਈ, ਜਮੀ ਨਵੀਂ ਮੇਮਣੀ ਹੈ। ਠੀਕ ਹੈ,
ਭਲੂਣ ਸੂਈ ਆ ਜੇ ਤਾਂ।
ਆ ਲੈ, ਥਣ ਬੰਨਾ ਲੈ।
ਧਾਰਾਂ ਮਾਰ ਲੈ ਬਾਈ।
ਆ ਫੜ।
ਮੇਮਣੀ ਨੇ ਦੋ, ਇੱਕ ਮੇਮਣੀ ਹੈ, ਦੋਨੇ ਮੇਮਣੇ ਨੇ ਬਾਈ।
ਦੋਨੇ ਮੇਮਣੇ, ਦੋਨੇ ਮੁੰਡੇ।
ਜੇ ਰਾਜੀ ਖੁਸ਼ੀ ਰਹੇ 2 ਮਹੀਨਿਆਂ ਨੂੰ ਅੱਧ ਮੁੱਲ ਮੋੜ ਜਾਣਗੇ। ਦੁਬਾਰੇ ਬੱਕਰੀ ਬਣਵਾ ਲਈ ਚੰਗੇ ਬੁੱਕ ਤੋਂ ਫੇਰ ਸੂਪੂਗੀ। ਹੈ ਕੱਤੇ ਜੇ ਚ ਠੀਕ ਹੈ। ਫਿੱਟ ਬਾਈ, ਛੋਟੇ ਬਾਈ ਫਿੱਟ ਕਰ ਲੈ, ਮੇਰੇ ਕਹੇ ਤੋਂ ਨਾ ਫਿੱਟ ਕਹੀਂ। ਓਏ ਝੋਲੇ ਨੂੰ ਕੀ ਹੋ ਗਿਆ ਯਾਰ, ਬੜਾ ਤੱਤਾ ਓਏ।
ਉਹ ਤਾਂ ਉਹ ਲੱਗਦੇ ਨੇ ਮੇਮਣੇ ਫਿਰ।
ਵੇਚੇ ਨੂੰ ਇੱਧਰ ਫੜ ਲਾ, ਉਹਨਾਂ ਲਿਆ ਬੱਕਰੀ, ਅਗਲੇ ਨੂੰ ਚੰਗੀ ਤਰ੍ਹਾਂ ਟਰਾਈ ਕਰ ਲੈਣ ਦੋ।
ਬੱਚੇ ਲੱਗਦੇ ਨੇ। ਲੈ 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 ਲੈ, ਆਪਾਂ ਝੋਲਾ ਲੈ।
ਥੱਲੇ ਪੈ ਜਾ ਉਹਦੇ,
ਥੱਲੇ ਪੈ ਜੂ ਮੈਂ, ਪੈਣ ਨੂੰ ਮੈਂ ਬੱਕਰੀ ਨਹੀਂ ਦੇਖੀ ਕਦੇ।
ਪੈ ਜਾ ਫਿਰ।
ਆਕੜਦਾ ਕਿਵੇਂ ਆ ਬਾਬਾ ਤੂੰ?
ਆਕੜਦਾ ਕਿਵੇਂ ਆ ਯਾਰ ਤੂੰ?
ਉਹ ਤੈ ਬਾਬਾ ਥਾਪੜੇ ਖਾਣੇ ਨੇ, ਕਿੱਧਰੋਂ ਆਇਆ ਓਏ ਤੂੰ?
ਹੈਂ ਦੱਸ ਤੂੰ ਆਕੜਦਾ ਕਿਵੇਂ ਆ ਹੈਂ?
ਹੈ ਓਏ ਕੁਸ਼ਤੀ ਕਰਨੀ ਹੈ, ਆ ਜਾ।
ਆ ਜਾ, ਛੱਡ ਪਰਾਂ ਬੱਕਰੀ ਦੇ।
ਆ ਦੇਖ,
ਹੁਣ ਕਾਹਨੂੰ ਭੱਜਦਾ ਹੈ?
ਆ ਦੇਖ ਯਾਰ,
ਇਹ ਡਰਾਮਾ ਨਾ ਕਰ,
ਆਹ ਲੱਗਦੇ ਨੇ ਨਾਲ।
ਆ ਦੇਖ, ਆ ਲੈ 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 ਲੈ, ਤੂੰ ਪਾਸ ਕਰ।
ਇਸ਼ਾਰਾ ਕਰ ਬਾਈ ਛੋਟੀ ਬਾਈ, ਇਹ ਤਾਂ ਸੌ ਕੁਛ ਕਹੂਗਾ। ਬਸ ਬਾਈ ਮੈਨੂੰ ਪਾਸ ਕਰਨ ਦੇ, ਅਗਲੇ ਨੂੰ ਤਾਂ ਕਰ ਲਈ।
ਓਏ ਹੋਏ ਓਏ ਹੋਏ,
ਆਹੋ,
ਹੈ
ਚੁੰਗਲਾ
ਹੁਣ
ਮੈਨੂੰ ਧਾਰਾਂ ਮਾਰੋ, ਅਣਜਾਣ ਜਵਾਕ ਨੇ, ਉਹਨਾਂ ਨੂੰ ਪਤਾ ਨਹੀਂ ਕੋਈ ਇਕੱਠ ਹੋਏ ਕੋਈ ਹੋਰ ਕੇਰਾਂ ਦਾ ਟਰਾਈ ਮਾਰ ਕੇ ਦਈਏ ਅਗਲੇ ਨੂੰ, ਅਗਲੇ ਨੇ ਰੁਪਈਏ ਲਾਉਣੇ ਨੇ।
ਪੂਰੀ ਤਸੱਲੀ ਕਰ, ਪੂਰੀ ਜੀ ਪੂਰੀ ਐਨ ਗੱਡਮੀ।
ਲੈ ਬਾਈ ਓਏ ਅੱਗੇ ਤੇਰੀ ਕਿਸਮਤ ਹੈ, ਪਸੰਦ ਹੈ? ਹੁਣ ਲਾ ਦੇ ਬਾਈ ਓਏ ਝੋਲਾ।
ਫਿਰ ਲੈਂਦੇ ਹੁਣ ਕੋਈ ਗੱਲ ਨੀ।
ਪਸੰਦ ਆ ਜੀ? ਕਿਉਂ ਬਾਈ ਆੜੀ ਦੇਖ ਅੱਗੇ ਤਾਂ ਹੁਣ ਮੈਂ ਕਿਸੇ ਦੇ ਨਾਲ ਨਹੀਂ ਲਾ ਕੇ ਤੋਰਿਆ।
ਫੜੀ ਲਾਈ ਓਏ।
ਕਿਸਮਤ ਤੇਰੀ, ਕੇਰਾਂ ਮੰਡੀ ਦੀ ਜ਼ਿੰਮੇਵਾਰੀ ਹੱਥਾਂ ਤੇ ਦੀ ਮੇਰੀ ਹੈ। ਬਾਬਾ ਕੀ ਮੰਗਦਾ ਸਹੀ?
28,000 ਰੁਪਇਆ ਮੰਗਦੇ ਜੀ।
ਤੜਕੇ ਦੇ 28 ਮੰਗਦਾ, ਉਸ ਘੱਟ ਤਾਂ ਸਹੀ।
ਕਿਉਂ? ਤੂੰ ਦੱਸ ਦੇ ਕਿੰਨੇ ਦਿਨ?
ਇੱਧਰ ਜੀ।
ਤੈ ਗਾਹਕ ਮੋੜ ਤੇ ਤੈਨੂੰ ਉਹ ਬੰਦੇ ਮਿੱਤਰ ਨੇ ਮੇਰੇ, ਕਈ ਦਿਨਾਂ ਦੇ ਫੋਨ ਆਉਂਦੇ ਨੇ।
ਤੇ ਕੋਈ ਗੱਲ
ਆਪਣੇ ਤੇ ਅਗਲੇ ਨੇ ਇਮਾਨਦਾਰੀ ਕਰੀ ਹੈ।
ਚੱਲ ਤਾਇਆ, ਮੇਰੀ ਸੁਣ ਗੱਲ, ਅਗਲਿਆਂ ਦਾ ਹੱਕ ਖਾਈ ਨਾ, ਮੇਰਾ ਰੱਖੀ ਨਾ।
ਤੂੰ ਪਰਾਂ ਨੂੰ ਹੋ ਜਾ, ਮਣ ਜਾ।
ਮੈਂ ਤਾਂ ਠੀਕ ਹੈ ਨਾ?
ਠੀਕ ਆ ਜਾ।
ਕੀ ਹੋਇਆ? ਵੀਡੀਓ ਵਾਲੇ ਨੁੱਕਰ ਹੋਰ ਲੈਣੀ ਆ ਤਾਂ ਉਹ ਲੈ ਲੈ ਐਨਕ ਵਾਲੇ ਦੀ।
ਕੀ
ਉਹ ਇਹਨੂੰ ਕਹਿੰਦਾ ਬੱਕਰੇ ਨੂੰ।
ਲੈ ਬਾਬੇ,
ਲਓ।
18,000 ਕਹਿੰਦੇ ਨੇ ਜੀ।
ਕੋਈ ਗੁੱਸਾ ਨਹੀਂ ਜੀ, ਚਾਹੇ 10 ਰੁਪਏ ਕਹੇ।
ਦੱਸੋ ਕਿਵੇਂ ਗੱਲ? ਚਲ ਗੁੱਸਾ ਤਾਂ ਕਿਉਂ ਕਰਨਾ, ਮੰਡੀ ਹੈ ਇਹ। ਉਹ ਬੰਦੇ ਕਹਿੰਦੇ ਸਾਨੂੰ ਨਹੀਂ ਪਤਾ ਇਹਦੇ ਬਾਰੇ, ਪਹਿਲੀ ਵਾਰ ਆਏ ਆ ਬੱਕਰੀ ਲੈਣਾ। ਠੀਕ ਹੈ, ਕਦੇ ਬੱਕਰੀ ਨਹੀਂ ਰੱਖੀ, ਮੈਸਾਂ ਰੱਖੀਆਂ ਨੇ।
ਨਾ ਠੀਕ ਹੈ ਜੀ। ਬੱਚੇ ਅੱਜ ਦੀ ਘੜੀ ਦਾ 10,000 ਦਾ ਦਿੱਤਾ ਤੈਂ ਉਹਦੇ ਮਗਰ।
ਤੇ ਬੱਚੇ ਹੈਗੇ, ਮੈਂ ਉਹਨਾਂ ਨੂੰ ਗਰੰਟੀ ਦਿੱਤੀ, ਬੱਚੇ ਭਾਈ ਮਹੀਨਾ ਰੱਖ ਕੇ ਅੱਧ ਮੁੱਲ ਮੋੜ।
ਫੇਰ ਬਸ ਗੱਲ ਉਹਦੀ ਹੈ ਨਾ।
ਗਾਂ ਬੱਕਰੀ ਨੂੰ ਚੰਗੇ ਬੋਕ ਤੋਂ ਬਣਵਾ ਲਿਓ, ਫੇਰ ਤਿਆਰ ਹੋ ਜੂ ਸੂਣ ਤੇਰਾ ਜੀ ਕੁਛ ਘਰੇ ਖੜੀ ਖੜੀ।
ਉਹ ਤਾਂ ਬੋਲ ਰਹੀ ਹੈ, ਬੋਲੀ ਆ ਬੱਕਰੀ ਆ ਉਹਦੇ ਬੋਲ।
ਜੇ ਦੁੱਧ ਦੀ ਲੋੜ ਆ, ਝੋਲਾ ਲਾਤਾ, ਤੜਕੀ ਚੋਲਿਆ ਪਾਈ ਆ।
ਬੱਚੇ ਤਾਂ ਟਾਹਣੀ ਖਾਂਦੇ ਨੇ।
ਬੱਚਿਆਂ ਨੂੰ ਵੀ ਐਡੀ ਗੱਲ ਨਹੀਂ, ਉਹ ਤਾਂ ਤਕੜੇ ਨੇ, ਉਹ ਕਿਹੜੇ ਨਿਆਣੇ ਨੇ ਵੀ ਮਰ ਜਾਣਗੇ, ਮਾਸੂਮ ਨੇ। ਉਹਨੂੰ ਨਿਆਣਾ ਜਿਹਾ ਕੱਢ ਕੇ ਲਿਬੜਿਆ ਜਿਹਾ ਮੋਕ ਦਾ ਫੜਾਤਾ। ਮੇਰਾ ਜੀ ਨਹੀਂ ਕਰਿਆ ਬੱਕਰੀ ਦਵਾਉਣ ਨੂੰ ਸੱਚੀ ਗੱਲ। ਵੀ ਨਾ ਅਗਲਾ ਪਹਿਲੀ ਵਾਰ ਵਿਚਾਰਾ ਬੱਕਰੀ ਲੈਂਦਾ, ਜਾ ਕੇ ਮੇਮਨਾ ਮਰ ਗਿਆ।
ਉਧਰ ਆ ਜਾਣਾ।
ਰਾਜੂ, ਤੈਨੂੰ ਗਾਲਾਂ ਕੱਢਣਗੇ ਲੋਕ, ਕੀ ਕਰੇਗਾ ਇੰਨੀਆਂ ਦਲਾਲੀਆਂ ਕਰਕੇ ਤੂੰ?
ਸਹੀ ਹੈ।
ਕਿਉਂ ਲੋਕਾਂ ਤੋਂ ਪੁੱਤ ਪਟਾਈਏ? ਆਪਾਂ ਨੂੰ ਕੋਈ ਘਾਟ ਨਹੀਂ ਮਹਾਰਾਜ ਦੀ। ਮੈਨੂੰ ਕੁਛ ਨਾ ਮੰਡੀ ਚੋਂ ਬਣੇ, ਜਿਉਂਦੇ ਰਹਿਣੇ ਸ਼ੇਰ। ਹੱਥ ਨੂੰ 100 200 ਨਾ ਤਾਂ ਮੈਂ ਊਂ ਹੀ ਲੈ ਜਾਣਾ। ਪਰ ਉਹਨਾਂ ਨੇ ਸੱਚੀ ਗੱਲ ਹੈ ਜਗਦੀਪ ਸਿੰਘ, ਕੋਈ ਵਪਾਰੀ ਮੈਨੂੰ ਜਵਾਬ ਨਹੀਂ ਦਿੰਦਾ। ਮੈਂ ਕਹਿ ਦੇਣਾ ਮੈਨੂੰ ਕੁਛ ਬਣਿਆ ਨਹੀਂ ਭਈ ਅੱਜ, ਕਹਿੰਦਾ ਦੇ ਦੋ ਰਾਜੂ ਨੂੰ ਕਿਰਾਇਆ ਭਾੜਾ ਵਿਚਾਰਾ। ਲੈ ਮਿੱਤਰਾ, ਕੱਚੀ ਗੱਲ ਨਹੀਂ ਕਰਦਾ, 20,000 ਦੀ ਦਿੰਨਾ।
ਬੱਕਰੀ ਲੈ ਜਾਣੀ ਆ 27,000 ਦੀ ਲੈ ਜਾ।
ਹਾਂ, ਲੈ ਜਾਣੀ ਹੈ। 27 ਕਿੰਨਾ ਹੁੰਦਾ?
20 ਤੇ 7।
ਅੱਛਾ, 25 ਦੇ ਦੋ ਫਿਰ ਤਾਂ ਗੱਲ ਕੱਚੀ। ਥੱਲੇ ਹੋਰ ਆ।
ਹੋਰ ਘੱਟ ਦੇ ਦੇ 1000 ਜਾਂ 26,000 ਦੀ ਬੱਕਰੀ ਲੈ ਜਾ।
ਬੱਕਰੀ ਵੇਚਦੇ ਆ ਤੇਰੀ, ਪੂਰਾ ਘਰ ਹੱਥ ਬਸ ਫਿਰ 22,000 ਦੀ ਹੋ ਗਈ।
ਹਾਂ। ਨਹੀਂ।
ਮਰਦਾ ਸਾਢੇ ਬਾਈ ਦੀ।
ਹਾਂ, 25,000 ਦੀ ਬੱਕਰੀ ਲਿਆ ਯਾਰ, ਛੱਡ ਗੱਲਾਂ।
ਲੈ ਬੱਕਰੀ 23,000 ਦੀ ਹੋ ਗਈ।
ਬਸ ਹੁਣ ਤੈਨੂੰ ਮੈਂ ਵੀ ਦੇਣ ਵਾਲੀ ਗੱਲ ਕਹਿਤੀ।
ਦੇਣ ਵਾਲੀ ਗੱਲ ਕਹਿਤੀ, ਹਟਦਾ ਨਹੀਂ
ਹਾਂ, ਜਮਾਂ ਹੀ। ਨਹੀਂ ਹਟਦਾ। ਚੰਗੀ ਆ ਬੱਕਰੀ।
ਨਾ, ਪੱਠ ਚੰਗੀ ਹੈ। ਲੈ ਲਿਆ ਬਾਈ।
ਆ ਖੜੇ ਜੀ ਪੁੱਛੋ।
ਨਹੀਂ, ਜੇ ਅੰਦਰਲਾ ਦਿਲ ਕਹਿੰਦਾ ਹੈ।
ਬਸ ਤੁਹਾਡੇ ਸਿੱਟੀ ਹੈ ਜੀ ਗੱਲ।
ਨਹੀਂ, ਸੋਡੇ ਤੇ ਨਹੀਂ ਬਾਈ, ਗੱਲ ਹੋਰ ਹੈ। ਮੈਂ ਹਰੇਕ ਬੰਦੇ ਨੂੰ ਕਹਿਣਾ ਹੁੰਨਾ। ਸਤਿ ਸ੍ਰੀ ਅਕਾਲ ਸਰਦਾਰ ਜੀ। ਸੌਦਾ ਤਾਂ ਬਣ ਜੂ, ਕੋਈ ਨਹੀਂ। ਇਹ ਮੇਰੇ ਤਾਏ ਦਾ ਮੁੰਡਾ ਨਹੀਂ ਲੱਗਦਾ, ਸਾਡੀ ਲਿਹਾਜ਼ ਮੰਡੀ ਮੰਡੀ ਦੀ ਹੈ। ਇਹਦੇ ਘਰੇ ਮੈਂ ਨਹੀਂ ਜਾਂਦਾ, ਇਹ ਮੇਰੇ ਨਹੀਂ ਜਾਂਦਾ। ਮੰਡੀ ਸਾਰੇ ਯਾਰ ਮਿੱਤਰੋ, ਸਾਰੇ ਸਾਡੇ ਬਾਪੋਂ ਤਾਏ ਚਾਚਿਓ ਇਹੋ ਜਿਹੇ ਬਾਈ ਭਾਈ ਨੇ ਸਾਡੇ।
ਜਾਂ ਤਾਂ ਹੁਣ ਫਿਰ ਰੋਜ਼ ਮਿਲਦੇ ਆ ਯਾਰ।
ਠੀਕ ਹੈ ਗੱਲ? ਮੈਂ ਇਹ ਕਹਿਣਾ ਨਾ, ਸੌਦਾ ਕਰਾਓ ਮੈਥੋਂ, ਨਾ ਕਰਾਓ, ਵੀਡੀਓ ਵਾਲੇ ਤਾਂ ਕੱਟ ਦਿੰਦੇ ਨੇ ਮੈਟਰ ਮੇਰਾ ਸਾਰੇ ਹੀ। ਮੇਰਾ ਕੇਸ ਕਰੜਾ ਹੀ ਹੁੰਦਾ ਹੈ। ਪਿੱਛੋਂ ਵਾਲਾ ਕਹਿੰਦਾ ਪੱਤਾ ਇਹ ਕਿਹੜਾ ਦੱਸਿਆ ਤੀ। ਮੇਰਾ 500 ਬੱਕਰੀ ਦਵਾਉਣ ਵਾਲੇ ਤੋਂ, 500 ਲੈਣ ਵਾਲੇ ਤੋਂ। ਸੌਦਾ ਹੁਣ ਤੁਹਾਡਾ ਪਕਾ ਦਿਆਂ। ਆ ਜਾ ਮੁੰਡੇ ਓਏ, ਲੈ ਬੱਕਰੀ ਦੇ ਦੇ, ਪਹਿਲੀ ਵਾਰ ਵੇਲ ਤੇ ਚੜਦੇ ਨੇ।
ਨਾ ਕੋਈ ਗੱਲ।
ਕਹਿੰਦਾ ਜੇ ਉਹ ਜਿਵੇਂ ਲਾਵੀ ਨੇ ਕਿਹਾ ਸੀ, ਜਿਹੜਾ ਕਹਿੰਦਾ ਚੜ ਗਿਆ ਇਸ਼ਕ ਦੀ ਪੌੜੀ ਸਮਝ ਲਓ ਮੰਜਿਆ ਗਿਆ। ਪਰ ਇਹ ਮੰਜਣ ਵਾਲਾ ਸੌਦਾ ਨਹੀਂ, ਬੱਕਰੀ ਕੱਕੜੀ ਗਊ ਜੰਜਾਲ।
ਬੱਕਰੀ ਘਾਟਾ ਨਹੀਂ ਪਾਉਂਦੀ ਕਦੇ ਵੀ।
ਬੱਕਰੀ ਘਾਟਾ ਨਹੀਂ ਪੈਂਦੀ ਪਾਉਂਦੀ ਕਦੇ ਵੀ, ਜੇ ਮਹਾਰਾਜ ਇਹਨੂੰ ਖੜੀ ਰੱਖੇ।
ਹਾਂ, ਬੱਕਰੀ ਘਾਟਾ ਨਹੀਂ ਪਾਉਂਦੀ।
ਠੀਕ ਹੈ, ਲੈ ਖੁਸ਼ ਹੋ ਕੇ ਬੱਕਰੀ ਦੀ ਕਰਾ ਦੀ ਲਿਖਿਆ ਸੀ ਦੋਏ ਪਾਸਿਓਂ, ਚਾਹੇ ਕਰਦੀ ਸੌ ਦਾ ਲੋਟ ਛੋੜ, ਬੱਕਰੀ ਦਿੱਤੀ ਮੈਂ ਤੇਰੀ ਵੇਚ ਮਿੱਤਰਾ।
ਅੱਛਾ ਜੀ, ਅੱਛਾ ਜੀ, ਅੱਛਾ ਜੀ। ਵੇਚ।
ਠੀਕ ਹੈ ਗੱਲ?
ਜਾਂ ਤੇਰੀ ਵੀ ਨੀ ਮੋੜਦਾ, ਵੇਚ।
ਬਾ ਵੇਚਤੀ 24,000 ਦੀ, ਚੱਕ ਮਿੱਤਰਾ, ਫੁਲਕਾਰੀ ਦੇ ਹੱਕਾਂ ਘਰ ਵੱਜੀਆਂ।
ਜਾ ਲੈ,
ਇੱਥੇ ਰੱਖ।
ਜਾ ਲੈ।
ਖੁਸ਼ ਹੈ? ਦਿਓ ਜੀ ਪੈਸੇ। ਜਿੱਥੇ ਮਰਜੀ ਬਾਈ ਇਹਨੂੰ ਉਹ ਕਰਾ ਲਈ ਤਸੱਲੀ। ਚਾਰ ਦੰਦ ਪੱਠ ਹੈ ਜੀ, ਬੱਚੇ ਦੋ ਨੇ। ਠੀਕ ਹੈ, ਏਕੜ ਜ਼ਰੂਰ ਅਗਲੇ ਦਾ ਵੇਚਣ ਦੇ ਮਾਰੇ ਲਾਇਆ ਹੋਇਆ। ਜੇ ਦੋਏ ਟਾਈਮ ਚੋਵੇਂਗਾ ਤਾਂ ਵੀ ਤਿੰਨ ਪਾ ਦੁੱਧ ਹੱਥ ਨੇ, ਤਿੰਨ ਪਾ ਤੜਕੇ ਡਿੱਗਦੀ ਨਹੀਂ। ਇੱਕ ਦੋ ਦਿਨ ਤੱਕ ਕਿਉਂ ਘਟੂਗੀ ਜਾ ਕੇ, ਉਦੋਂ ਬਾਅਦ ਇਹਨੂੰ ਵਧੂਗੀ ਦੁਬਾਰਾ। ਹਰਾ ਪਾਈ ਬਰਸੀਨ ਪਾਈ ਹੱਥ ਨੂੰ, ਇਹਨੂੰ ਮੱਕੀ ਪਾ ਦਿਆ ਕਰੀ ਸਾਬਤੀ। ਕਿਉਂ ਜੀ? ਦਾਣੇ ਸੌਂਦਾ ਹੋਇਆ ਤੈ ਹਜਮ ਕਰੂਗੀ ਇੱਕ ਬਾਟੀ।
ਪਾਈ ਆ ਕੌਲੀ ਦਾਣਾ।
ਰੋਟੀਆਂ ਨਾ ਚਾਰੀ, ਆਟਾ ਨਾ ਚਾਰੀ ਕੱਚਾ,
ਚੌਲ ਨਾ ਪਾਈ, ਗੁਲਗੁਲੇ ਨਾ ਪਾ ਦੀ।
ਚੌਲ ਨਾ ਪਾਈ ਰਿੰਨੇ, ਗੁਲਗੁਲੇ ਨਾ ਪਾ ਦੀ, ਕੂੜੇ ਨਾ ਪਾ ਦੀ, ਸਰਬਤ ਨਾ ਪਿਆ ਦੀ।
ਹਾਂ,
ਕਰਸਾ ਦਾ ਮਹੀਨੇ ਸਿਆਲ ਚ ਜੋ ਮਰਜ਼ੀ ਹੋ ਗਿਆ। ਠੀਕ ਹੈ ਗੱਲ? ਇਹ ਤੈਨੂੰ ਗੱਲਾਂ ਦੱਸੀਆਂ ਨੇ ਅਣਜਾਣ ਕਰਕੇ, ਨਹੀਂ ਸਾਡਾ ਕੋਈ ਦਿਮਾਗ ਨਹੀਂ ਖਰਾਬ ਹੋਇਆ। ਖੁਦ ਮੈਂ ਬੱਕਰੀਆਂ ਵਾਲਾ, 100 ਬੱਕਰੀ ਦਾ ਮਾਲਕ ਹਾਂ। ਅੱਜ ਵੀ ਮਹਾਰਾਜ ਦੀ ਤੰਦਰੁਸਤੀ ਹੈ। ਲੈਣਾ ਦਲਾਲੀ ਕਹਿ ਕੇ ਲੈਣਾ, ਠੋਕ ਕੇ ਨਹੀਂ ਮੈਂ ਲੈਂਦਾ ਨਹੀਂ।
ਨਹੀਂ ਉਹ ਤਾਂ ਜਿਹੜਾ ਹੱਕ ਬਣਦਾ ਯਾਰ।
ਕੋਈ ਕੁਲੜੀ ਚ ਗੁੜ ਨਹੀਂ ਭੰਨਣਾ। ਲੋਕ ਕਹਿੰਦੇ ਰਾਜੂ ਠੱਗੀਆਂ ਮਾਰਦਾ, ਮੈਂ ਠੱਗੀ ਨਹੀਂ ਮਾਰਦਾ, ਮੈਂ ਮੇਰੀ ਜ਼ਬਾਨ ਦਾ ਰਸ ਲੈਣਾ
ਬਿਲਕੁਲ ਬਿਲਕੁਲ, ਹੱਕ ਦੇ ਚਾਚਾ, ਸਰਬਤ ਪਿਆਉਣ ਨਾਲ ਕਿਵੇਂ ਹੁੰਦਾ?
ਹੈ ਜੀ।
ਸਰਬਤ ਪਿਆਉਣ ਨਾਲ ਕਿਵੇਂ ਹੁੰਦਾ?
ਕਰਸਾ ਦੇ ਮਹੀਨੇ ਤੂੰ ਸਰਬਤ ਪੀ ਕੇ ਬੋਲ ਲੱਗ ਕੇ ਮਰੇਗਾ ਨਹੀਂ,
ਗੁੜ ਗਰਮ ਪਿਆਏਗਾ ਵੀਰੇ ਬੱਕਰੀਆਂ ਫਿਰ।
ਵੀ ਤੇ ਬਦਲਾ ਜਮਨ।
ਹੋਰ ਲੱਗੂ ਨਹੀਂ ਤੈਨੂੰ।
ਠੀਕ ਹੈ ਜੀ।
ਕਰਸਾ ਚ ਤੂੰ ਗੁਲਗੁਲੇ ਖਾ ਲਈ ਜੇ ਹੱਥ ਨੂੰ ਨਾ ਪੈ ਜੇ, ਤੇਲ ਚੜੂ ਤੇਰੇ ਸਿਰ ਨੂੰ।
ਇਹ ਵੀ ਸਹੀ ਗੱਲ ਹੈ।
ਇਹ ਇਕੱਲੇ ਤੇਰੀ ਗੱਲ ਕਰ ਰਿਹਾ।
ਨਾ ਮੇਰੀ ਵੀ ਨਾ ਪੁੱਛ ਲੈਣਾ ਮੇਰੀ ਦੱਸ।
ਹਟਦਾ ਹੀ ਨਹੀਂ, ਕਦੇ ਚਾਚਾ ਬਣਾਉਂਦਾ, ਕਦੇ ਮਾਸੜ ਬਣਾਉਂਦਾ। ਤੇਰੇ ਖਾੜੇ 'ਚ ਆ ਕੇ ਛੇੜਦਾ ਮੈਨੂੰ ਇਹ। ਕੋਈ ਨਹੀਂ ਆਇਆ, ਲਿਆਓ ਜੀ ਬਾਈ।
ਸੌਦਾ ਬਾਈ ਕਿਹੜੀ ਬੱਕਰੀ ਆ?
ਆ ਕਰੀ ਬਾਈ ਬੱਕਰੀ ਉਹਨਾਂ ਕਰਨਾ ਬਾਈ।
ਬੱਕਰੀ ਸਾਹਮਣੇ ਕਰ ਦੋ।
ਲਓ ਬਾਬਾ ਜੀ, 1 3 4 5 6 7 8 10 11 12 13 14 15 16 17 18 19 20।
22 23 24। ਠੀਕ ਹੈ ਜੀ, ਖੁਸ਼ ਰਹਿ ਭਾਈ।
ਲਓ ਯਾਰ, ਬੱਕਰੀ ਦਾ ਸੌਦਾ 24,000।
ਆ ਲਓ ਜੀ ਸਾਈ।
ਇਹ ਸਾਈ ਵਾਲਾ ਹੁੰਦਾ ਦੇ।
ਇਹਦੇ ਪਿੱਛੇ ਦੋ ਬੱਚੇ ਨੇ, ਇੱਕ ਆ ਖੜਾ ਹੈਗਾ।
ਆ ਲਓ ਜੀ। ਉਹ ਇਹਨੂੰ ਮਾੜੀ ਜੀ ਹੌਲੀ ਕਰਾ ਦੇ ਬਾਈ, ਬੱਚੇ ਚੰਗਾ ਦੇ ਥੋੜੇ।
ਚੰਗਾ ਦਿੰਦੇ।
ਹੌਲੀ ਕਰਦੇ ਥੋੜੇ।
ਚੰਗਾ ਦਿੰਦੇ।
ਉਹ ਬੰਦੇ ਅਣਜਾਣ ਨੇ, ਉਹਨਾਂ ਨੂੰ ਪਤਾ ਨਹੀਂ।
ਨਾ ਨਾ, ਜਗਾ
ਹੌਲੀ ਤਾਂ
ਕਰਦੇ ਹੌਲੀ, ਅੱਧਾ ਹੀ ਚੰਗਾ ਦੇ।
ਜਗਾ ਦਿੰਦੇ, ਜਗਾ ਦਿੰਦੇ।
ਬਾਬਾ, ਲਿਖਿਆ ਹੀ ਤੂੰ ਕਰਾ ਦੇ ਉਹਨਾਂ ਨੂੰ ਆਪਦੇ ਕੰਨੀਓ।
ਕਰਾ ਦੋ। ਨਾ, ਕਰਾ ਦੋ।
ਬਾਈ, ਤੁਸੀਂ ਨਾ ਦਿਓ ਉੱਥੇ ਪੈਸੇ, ਪਰਚੀ ਲਿਆ ਕੇ ਕਰਾ ਕੇ ਬਸ ਉਹਨਾਂ ਦਾ ਨਾਮ ਪੁੱਛ ਜਾ।
ਕਰਾ ਦੋ ਬਾਈ, ਕੋਈ ਨਾਲ ਲੈ ਜਾਊਗਾ ਬਾਈ। ਕਰਾ ਦੋ।
ਬੱਕਰੀ ਖੜੀ।